ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸਿਫਤ, ਕੀ ਹਾਲ ਹੈ? ਠੀਕ ਹੋ?
ਵਧੀਆ, ਤੁਸੀਂ ਕਿਵੇਂ ਹੋ?
ਬਹੁਤ ਵਧੀਆ, ਵਧਾਈਆਂ ਬਹੁਤ ਬਹੁਤ।
Thank you.
ਕਮਾਲ ਕਰਤੀ ਤੁਸੀਂ ਤਾਂ।
Thank you.
ਨਹੀਂ, ਇਹ ਲੱਗਦਾ ਸੀ ਪਹਿਲਾਂ ਵੀ ਵਰਲਡ ਰਿਕਾਰਡ ਤੋੜ ਦੋਗੇ ਇਸ ਵਾਰ?
ਮੈਨੂੰ ਪਤਾ ਹੀ ਨਹੀਂ ਸੀ ਕਿ ਵਰਲਡ ਰਿਕਾਰਡ ਕੀ ਹੈ, ਤੇ ਤਾਂ ਮੈਨੂੰ ਬਾਅਦ ਚ ਫਾਈਨਲ ਖਤਮ ਹੋਇਆ, ਉਸ ਤੋਂ ਬਾਅਦ ਪਤਾ ਚੱਲਿਆ ਕਿ ਓਕੇ, ਵਰਲਡ ਰਿਕਾਰਡ ਸੀ ਟੁੱਟਿਆ।
Okay, wonderful. ਨਹੀਂ, ਸਾਰੇ ਬੜੇ ਚਲੋ ਪੇਰੈਂਟਸ ਨੇ ਤੁਹਾਡੇ ਨਾਲ ਸਾਰਿਆਂ ਨੇ ਖੁਸ਼ ਹੋਣਾ ਹੀ ਹੈ, ਪਰ ਸਾਰੇ ਪੰਜਾਬੀ ਵੀ, ਸਾਰੇ ਇੰਡੀਆ ਦੇ ਲੋਕ ਬੜੇ ਖੁਸ਼ ਨੇ ਤੇ ਸਾਰੇ ਤੁਹਾਡੇ ਤੇ ਮਾਣ ਮਹਿਸੂਸ ਕਰ ਰਹੇ ਆ।
ਹਾਂਜੀ।
ਮੈਂ ਸਵੇਰ ਸੀਐਮ ਸਾਹਿਬ ਨਾਲ ਸੀਗਾ ਜਦੋਂ ਆ ਮੈਡਲ ਹੈ, ਬੜੇ ਸੀਐਮ ਸਾਹਿਬ ਵੀ ਖੁਸ਼ ਸੀ ਤੇ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਵਧਾਈ ਦੇਣੀ ਹੈ ਤੇ ਜਦੋਂ ਸਿਫਤ ਇੰਡੀਆ ਆਉਂਦੀ ਹੈ, ਸਿੱਧਾ ਇੱਥੇ ਮੇਰੇ ਨਾਲ ਮਿਲਵਾਉਣਾ।
ਹਾਂਜੀ। ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂ, ਨਹੀਂ ਹੁਣ ਨਾ ਤੁਹਾਡੇ ਤੋਂ, ਕਿਉਂਕਿ ਇਹ ਵਰਲਡ ਰਿਕਾਰਡ ਟੁੱਟਣ ਨਾਲ ਸਾਨੂੰ ਤਾਂ ਚਲੋ ਇਹ ਏਸ਼ੀਅਨ ਚੋਂ ਹੀ ਬਹੁਤ ਵੱਡੀ ਗੱਲ ਹੈ, ਇਹ ਸੀ ਵੀ ਓਲੰਪਿਕ 'ਚ ਵੀ ਇਸੇ ਤਰ੍ਹਾਂ ਟੁੱਟੇ। ਹਾਂ, ਐਕਸਪੈਕਟੇਸ਼ਨ ਹਾਂ ਸਾਰਿਆਂ ਨੂੰ ਬਹੁਤ ਵਧ ਗਈਆਂ।
ਜ਼ਰੂਰ, ਹੁਣ ਤਾਂ ਮੈਨੂੰ ਵੀ ਹੈਗਾ ਕਿ ਆਇਆ ਹੋਵੇ। ਹਾਂਜੀ।
ਹਾਂ, ਨਹੀਂ ਤੁਸੀਂ ਤੋੜ ਦੇਣਾ। ਇੰਨੀ ਛੋਟੀ ਏਜ 'ਚ ਨਾ ਤੁਸੀਂ ਦੇਖੋ ਵੀ ਨਾਲ MBBS ਵੀ ਕਰਨੀ ਹੈ, ਹੈਂ। ਇੰਨੀ ਔਖੀ ਪੜ੍ਹਾਈ ਤੇ ਨਾਲ ਖੇਡਣਾ ਬੜੀ ਵੱਡੀ ਗੱਲ ਹੈ।
ਹਾਂਜੀ।
ਕੋਈ ਲੱਖਾਂ ਕਰੋੜਾਂ ਚੋਂ ਇੱਕ ਬੱਚਾ ਹੁੰਦਾ ਤੁਹਾਡੇ ਵਰਗਾ।
ਹੁਣ ਤਾਂ ਮੈਂ MBBS ਛੱਡਤੀ।
ਅੱਛਾ।
ਹਾਂਜੀ, ਹੁਣ ਤਾਂ ਸਿਰਫ ਗੇਮ ਹੀ ਰਹਿ ਗਈ।
ਹਾਂ, ਨਹੀਂ ਚਲੋ ਬਹੁਤ ਵੱਡੀ ਗੱਲ ਹੈ।
ਹਾਂਜੀ।
ਤੇ ਹੁਣ ਕਦੋਂ ਵਾਪਸੀ ਕਦੋਂ ਹੈ?
1 ਤਰੀਕ ਦੀ ਰਾਤ ਨੂੰ ਪਹੁੰਚਾਂਗੇ ਅਸੀਂ।
ਇੱਕ ਦੀ ਰਾਤ ਨੂੰ, ਓਕੇ।
ਹਾਂਜੀ।
ਚਲੋ ਆਓ ਫਿਰ ਜਲਦੀ ਤੁਹਾਨੂੰ ਇੱਥੇ ਸੀਐਮ ਸਾਹਿਬ ਨਾਲ ਮਿਲਾਉਣੇ ਆ। ਤੇ ਹੁਣ ਰਾਜੇ ਮਿਹਨਤ ਹੋਰ ਕਰਨੀ ਆ ਤੇ ਓਲੰਪਿਕ ਦਾ ਮੈਡਲ ਆਪਾਂ ਲੈ ਕੇ ਹੀ ਆਉਣਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਵੀਰੇ।
ਵੈਸੇ ਕਿਵੇਂ ਕਿਵੇਂ ਫੀਲ ਕਿੱਦਾਂ ਹੋ ਰਿਹਾ ਵਰਲਡ ਰਿਕਾਰਡ ਤੋੜ ਕੇ?
ਇਹ ਵਧੀਆ ਲੱਗ ਰਿਹਾ। ਜਦੋਂ ਮੈਂ ਸਾਰਾ ਇਦਾਂ ਖੋਲਿਆ ਸੋਸ਼ਲ ਮੀਡੀਆ, ਸਾਰੇ ਤੇ ਇਹੀ ਆ ਰਿਹਾ, ਗੋਲਡ ਮੈਡਲ ਤੋਂ ਜ਼ਿਆਦਾ ਵਰਲਡ ਰਿਕਾਰਡ, ਵਰਲਡ ਰਿਕਾਰਡ ਟੁੱਟਿਆ, ਤਾਂ ਕਾਫੀ ਵਧੀਆ ਲੱਗ ਰਿਹਾ।
ਹਾਂ, ਨਹੀਂ ਸਾਰੇ ਇੰਡੀਆ 'ਚ ਸਾਰੇ ਚੈਨਲ ਤੇ ਅੱਜ ਦੇ ਟਾਈਮ ਸਾਰਿਆਂ ਨਾਲ ਵਿੱਚ ਜਿਹੜਾ ਚਰਚਾ ਦਾ ਨਾਮ ਹੈ ਉਹ ਸਿਫਤ ਕੌਰ ਸਮਰਾ ਦਾ।
ਕਿਉਂਕਿ ਕਾਇਆ ਨਾ 50 ਮੀਟਰਸ ਕਦੇ ਆਇਆ ਨਹੀਂ ਮੈਡਲ ਏਸ਼ੀਅਨ ਦੇ ਵਿੱਚ, ਨਾ ਅਭਿਨਵ ਬਿੰਦਰਾ ਦਾ, ਨਾ ਗਗਨ ਨਾਰੰਗ ਦਾ, ਤਾਂ ਕਰਕੇ ਉਹ ਜ਼ਿਆਦਾ ਹੀ ਚੜ ਰਿਹਾ ਇਹ।
ਹਾਂ ਹਾਂ, ਨਹੀਂ ਬਹੁਤ ਵਧੀਆ ਰਾਜੇ। ਚਲੋ ਹੁਣ ਹੋਰ ਮਿਹਨਤ ਕਰੋ ਤੇ ਫਿਰ ਜਦੋਂ ਇੱਥੇ ਆਉਣਾ, ਹਾਂ, ਤੇ ਤੁਹਾਡਾ ਫਿਰ ਕਰਦੇ ਹਾਂ ਅਸੀਂ ਸਵਾਗਤ।
ਹਾਂਜੀ। ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਰਾਜੇ, ਓਕੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵਧਾਈਆਂ ਬਹੁਤ ਬਹੁਤ।
ਓਕੇ, thank you, ਸਤਿ ਸ਼੍ਰੀ ਅਕਾਲ।
Thank.